ਜਿੱਥੇ ਇੱਕ ਬਹੁਤ ਹੀ ਭਿਆ ਵੱਡੀ ਖਬਰ ਨੂਰਪੁਰ ਬੇਦੀ ਤੋਂ ਆ ਰਹੀ ਹੈ, ਜਿੱਥੇ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਇਹ ਐਕਸੀਡੈਂਟ ਨੂਰਪੁਰ ਬੇਦੀ ਤੋਂ ਬੁੰਗਾ ਰੋਡ ਤੇ ਵਾਪਰਿਆ। ਇੱਕ ਸ- ਜਿਹੜੀ ਕਾਰ ਤੁਸੀਂ ਦੇਖ ਰਹੇ ਹੋ, ਦੁਰਘਟਨਾ ਹੋਈ ਹੈ। ਇਹ ਕਾਰ ਕਾਫੀ ਤੇਜ਼ੀ ਦੇ ਨਾਲ ਇੱਥੇ ਜਾ ਕੇ ਨਾਲੇ ਦੇ ਵਿੱਚ ਵੱਜੀ ਹੈ ਤੇ ਦੱਸਿਆ ਜਾ ਰਿਹਾ ਕਿ ਇੱਕ ਛੋਟਾ ਲੜਕਾ, ਜਿਸ ਦੀ ਉਮਰ ਬਾਰਾਂ ਸਾਲ ਹੈ, ਉਸ ਨੂੰ ਕਾਫੀ ਗੰਭੀਰ ਫੱਟੜ ਹੋਇਆ ਤੇ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਹੈ। ਤੇ ਤਾਜ਼ੀ ਜਾਣਕਾਰੀ ਲੈਣ ਵਾਸਤੇ ਸਾਡੇ ਪੱਤਰਕਾਰ ਸੰਜੀਵ ਲੋਟੀਆ ਜਿਸ ਵੇਲੇ ਮੌਕੇ ਤੇ ਮੌਜੂਦ ਹੈ, ਆਓ ਸੁਣਦੇ ਹਾਂ ਉਹਨਾਂ ਦੀ ਰਿਪੋਰਟ।
ਜੈ ਹਿੰਦ ਦੋਸਤੋ। ਦੋਸਤੋ, ਖਬਰ ਲੈ ਕੇ ਆਇਆ ਨੂਰਪੁਰ ਬੇਦੀ ਤੋਂ ਬੁੰਗਾ ਮੁੱਖ ਮਾਰਗ ਤੇ, ਪਰ ਖਬਰ ਦਿਖਾਣ ਵੇਲੇ ਮੇਰੀ ਥੋੜ੍ਹੀ ਜਿਹੀ ਅੱਜ ਖੁਦ ਹੀ ਰੂਹ ਕੰਬਿਆ ਕਰਦੀ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੈ ਇਹ ਪਰਿਵਾਰ, ਇਹਨਾਂ ਦਾ ਬਾਰਾਂ ਸਾਲ ਦਾ ਲੜਕਾ ਜੋ ਅੱਜ ਇਹ ਇੱਕ ਕਾਰ ਐਕਸੀਡੈਂਟ ਦੇ ਵਿੱਚ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਿਆ। ਉਹ ਕਾਰ ਤੁਹਾਨੂੰ ਮੈਂ ਦਿਖਾ ਦਿੱਤੀ ਹੈ, ਡਿਸਪਲੇ ਤੇ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੈ। ਦੋਸਤੋ, ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਪਿਛਲੇ ਇੱਕ ਸਾਲ ਪਹਿਲਾਂ ਇਹਨਾਂ ਦੇ ਪਿਤਾ ਜੀ ਦੀ ਵੀ ਇਸੇ ਰੋਡ ਤੇ ਪਿੱਛੇ ਜੇ ਐਕਸੀਡੈਂਟ ਤੇ ਡੈਥ ਹੋ ਗਈ ਸੀ ਤੇ ਇਹਨਾਂ ਦਾ ਇਹੀ ਬੇਟਾ ਇੱਕ ਬਾਰਾਂ ਸਾਲ ਦਾ। ਮੈਂ ਤਾਂ ਇਹੀ ਕਹਿੰਦਾ, ਪਰਮਾਤਮਾ ਅੱਗੇ ਤੁਸੀਂ ਸਾਰੇ ਅਰਦਾਸ ਕਰਿਓ ਤੇ ਉਹ ਬੱਚਾ ਬਿਲਕੁਲ ਠੀਕ ਹੋਵੇ। ਤੇ ਬਾਕੀ ਜਿੱਦਾਂ ਹੀ ਮੈਨੂੰ ਜਿਹੜੀ ਇਹ ਖਬਰ ਤੁਹਾਨੂੰ ਗਾਹਾਂ ਮੈਨੂੰ ਮਿਲਦੀ ਰਹੂੰਗੀ ਵੀ ਕਿਆ ਹੋਇਆ। ਫਿਲਹਾਲ ਮੁੰਡਾ ਜਿਹੜਾ ਉਹ ਪੀਜੀਆਈ ਦੇ ਵਿੱਚ ਹੈ, ਜੇਰੇ ਇਲਾਜ ਹੈ ਤੇ ਹੈ ਉਹ ਗੰਭੀਰ ਰੂਪ 'ਚ ਜ਼ਖਮੀ ਹੈ। ਡਰਾਈਵਰ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ, ਨੂਰਪੁਰ ਬੇਦੀ ਥਾਣੇ ਦੇ ਵਿੱਚ ਲੈ ਕੇ ਚਲੇ ਗਏ ਨੇ ਤੇ ਉਹਨਾਂ ਨੂੰ ਹੀ ਪੁੱਛਦੇ ਆ ਵੀ ਕੀ ਕਾਰਵਾਈ ਕੀਤੀ ਹੈ ਤੁਸੀਂ। ਦੋਸਤੋ, ਇਹ ਖਬਰ ਦੇਖੀ ਨਹੀਂ ਜਾਂਦੀ, ਉਹਨਾਂ ਦੇ ਮਾਤਾ ਜੀ ਦੇ ਹੰਝੂ ਦੇਖੇ ਨਹੀਂ ਜਾਂਦੇ। ਤੁਸੀਂ ਸਾਹਮਣੇ ਦੇਖ ਸਕਦੇ ਆ। ਤੁਸੀਂ ਕੈਮਰਾਮੈਨ ਨੂੰ ਕਹੂੰਗਾ ਉਹਨੂੰ ਕੋਲ ਹੋ ਕੇ ਦਿਖਾ ਕੇ ਆ ਜਾ, ਚੱਲ ਜਾ। ਤੁਸੀਂ ਦੇਖ ਸਕਦੇ ਵੀ ਮੇਰੇ ਪਿੱਛੇ ਉਹਨਾਂ ਦੀ ਮਾਤਾ ਜੀ ਦਾ ਹਾਲ ਹੈ, ਉਹ ਰੋ ਰੋ ਕੇ ਬਹੁਤ ਬੁਰਾ ਹਾਲ ਹੈ, ਜਿਨ੍ਹਾਂ ਦਾ ਇੱਕ ਸਾਲ ਪਹਿਲਾਂ ਘਰ ਵਾਲਾ ਚਲ ਜਾਂਦਾ ਤੇ ਅੱਜ ਪੂਰੇ ਇੱਕ ਸਾਲ ਕੁਛ ਕੁ ਟਾਈਮ ਹੀ ਹੋਇਆ ਤੇ ਅੱਜ ਉਹਦੇ ਬੇਟੇ ਦਾ ਇੰਨਾ ਭਿਆਨਕ ਐਕਸੀਡੈਂਟ ਹੋ ਗਿਆ। ਤੁਸੀਂ ਇਹ ਤਸਵੀਰ ਦੇਖ ਸਕਦੇ ਆ ਇਸ ਬੱਚੇ ਦੀ। ਬੱਚੂ ਦਾ ਨਾਮ ਕਿਆ ਦੱਸਿਆ ਦਾ ਮੁੰਡੇ ਦਾ?
ਦਮਨਪ੍ਰੀਤ ਸਿੰਘ।
ਦਮਨਪ੍ਰੀਤ ਸਿੰਘ, ਦਮਨਪ੍ਰੀਤ ਸਿੰਘ ਨਾਮ ਦਾ ਵਿਅਕਤੀ ਹੈ। ਪ੍ਰਮਾਤਮਾ ਅੱਗੇ ਅਰਦਾਸ ਕਰਿਓ ਬੱਚਾ ਬਿਲਕੁਲ ਠੀਕ ਹੋਵੇ। ਜੈ ਹਿੰਦ, thank you, ਧੰਨਵਾਦ। ਕਿਆ ਨਾਂ ਜੀ ਤੁਹਾਡਾ? ਉੱਧਰ ਦੇਖੋ ਕੈਮਰੇ ਵੱਲ।
ਦਰਸ਼ਨ ਸਿੰਘ ਹੈ।
ਦਰਸ਼ਨ ਸਿੰਘ ਜੀ, ਕਿਆ ਹੋਇਆ ਇਹ ਤੁਸੀਂ ਦੇਖਿਆ, ਤੁਸੀਂ ਇੱਥੇ ਤੇ ਉਸ ਟਾਈਮ?
ਹਾਂ, ਮੌਕੇ ਤੇ ਹੀ ਗੱਡੀ ਬੁੰਗੇ ਵੱਲ ਤੇ ਆ ਰਹੀ ਸੀ। ਮੁੰਡੇ ਉਹਨਾਂ ਗੱਡੀ ਨੂੰ ਓਵਰਟੇਕ ਕੀਤਾ ਬੜੀ ਨੂੰ।
ਕੈਮਰੇ ਵੱਲ ਦੇਖੋ।
ਉਹਨੇ ਮਤਲਬ ਤੇ ਗੱਡੀ ਸਾਂਭ ਨਹੀਂ ਹੋਈ, ਜ਼ਿਆਦਾ ਸਪੀਡ ਤੇ ਗੱਡੀ ਸੀ। ਮੁੰਡਾ ਸਾਡਾ ਖ- ਇੱਥੇ ਸਾਈਕਲ 'ਤੇ ਖੜਾ ਤਾ।
ਅੱਛਾ।
ਕੱਚੀ ਤੇ।
ਸੜਕ ਦੇ ਪੰਦਰਾਂ ਫੁੱਟ?
ਸੜਕ ਦੇ ਪੰਦਰਾਂ ਫੁੱਟ ਦੂਰ ਖੜਾ ਤਾ ਜੀ। ਉਹਨਾਂ ਗੱਡੀ ਨੇ ਆ ਕੇ ਵਿੱਚ ਮਾਰੀ, ਗੱਡੀ ਚੱਕ ਕੇ ਉਹਨਾਂ ਖਾਲੇ ਦੇ ਵਿੱਚ ਮੁੰਡਾ ਸਣੇ ਗੱਡੀ ਖਾਲੇ 'ਚ ਵੱਜੀ।
ਅੱਛਾ, ਉਹ ਉਹਦਾ ਨੁਕਸਾਨ ਕਿਆ ਹੋਇਆ?
ਨੁਕਸਾਨ ਬਸ ਜ਼ਿਆਦਾ ਮੁੰਡੇ ਦਾ ਨੁਕਸਾਨ ਹੈ ਜੀ।
ਨਹੀਂ, ਸੱਟਾਂ ਸੁੱਟਾਂ ਜ਼ਿਆਦਾ?
ਜ਼ਿਆਦਾ ਹੀ ਸਿਰ ਤੇ, ਮਤਲਬ ਜਿਹੜੀ ਸਿਰ ਸੱਟ ਹੈ ਨਾ ਜੀ, ਉਹ ਜ਼ਿਆਦਾ ਮਤਲਬ ਹੈ।
ਹਾਂ। ਕਿੰਨੇ ਕੁ ਸਾਲ ਦਾ ਮੁੰਡਾ ਹੈ?
ਮੁੰਡਾ ਹੈਗਾ ਜੀ ਬਾਰਾਂ ਸਾਲ ਦਾ।
ਬਾਰਾਂ ਸਾਲ ਦਾ। ਕਿਹੜੇ ਪਿੰਡ ਦਾ ਹੈ?
ਮੂਸਾਪੁਰ ਹੈ।
ਮੂਸਾਪੁਰ ਦਾ।
ਮੂਸਾਪੁਰ, ਛੇਵੀਂ।
ਕਿਆ ਨਾਮ ਹੈ ਮੁੰਡੇ ਦਾ?
ਮੁੰਡੇ ਦਾ ਨਾਮ ਹੈਗਾ ਜੀ ਆਪਣਾ ਹਾਂ।
ਚਲੋ ਕੋਈ ਗੱਲ ਨਹੀਂ। ਅੱਛਾ, ਉਹ ਮੁੰਡਾ ਹੁਣ ਕਿੱਥੇ ਹੈ ਇਸ ਟਾਈਮ?
ਮੁੰਡਾ ਪੀਜੀਆਈ ਚਲ ਗਿਆ ਜੀ।
ਪੀਜੀਆਈ ਭੇਜ ਦਿੱਤਾ। ਜਿਹੜਾ ਇਹ ਕਾਰ ਡਰਾਈਵਰ ਇਹ ਠੀਕ ਹੈ?
ਇਹ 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 ਪੁਲਿਸ ਵਾਲੇ ਲੈ ਗਏ ਜੀ ਇਹਨੂੰ ਥਾਣੇਦਾਰ, ਥਾਣੇਦਾਰ ਲੈ ਗਏ ਮੁੰਡਾ।
ਇਹਨੂੰ ਪੁਲਿਸ ਵਾਲੇ ਲੈ ਗਏ, ਉਹਦਾ ਠੀਕ ਹੈ ਇਹ?
ਹਾਂ, ਠੀਕ ਹੈ ਜੀ ਬਿਲਕੁਲ।
ਅੱਛਾ, ਇਹ ਕਿੱਧਰੋਂ ਉਧਰੋਂ ਆਇਆ ਤੇ ਮੋਟਰਸਾਈਕਲ ਵਾਲਾ ਕਿੱਥੇ ਖੜਾ ਤਾ?
ਬ- ਬੁ- ਬੁੰਗਾ ਸਾਹਿਬ ਤੇ ਆ ਰਹੇ ਸੀ ਜੀ।
ਸਾਈਕਲ ਵਾਲਾ ਇੱਥੇ?
ਸਾਈਕਲ ਵਾਲਾ ਸੜਕ ਤੇ ਦਸ ਫੁੱਟ ਪਿੱਛੇ ਖੜਾ ਤਾ, ਉੱਥੇ ਖੜਾ ਤਾ ਜੀ।
ਸਾਈਕਲ ਵਾਲਾ ਅੱਛਾ, ਉੱਥੇ ਖੜਾ ਤਾ।
ਹਾਂ, ਉਹ ਪਿੱਛੇ ਖੜਾ ਤਾ।
ਵੀਹ ਫੁੱਟ ਪਿਛਾ ਦਾ। ਨਹੀਂ, ਉੱਥੇ ਖੜਾ ਤਾ ਸਾਈਕਲ ਵਾਲਾ।
ਹਾਂਜੀ ਹਾਂਜੀ, ਗੱਡੀ ਜਿੱਦਾਂ ਆਈ ਵੀ ਲੰਘੀ ਵੀ ਹੈ
ਉਹ ਸਾਈਕਲ ਵਾਲਾ ਉੱਥੇ ਖੜਾ ਤਾ। ਅੱਛਾ, ਉਧਰੋਂ ਗੱਡੀ ਆਈ, ਕੈਮਰਾ ਦਿਖਾਈ, ਕੈਮਰਾ ਸਾਹਮਣੇ ਦੇਖਿਓ ਜੀ, ਸਿੱਧੀ ਗੱਡੀ ਆਂਦੀ ਆ, ਦੇਖੀ ਇੱਧਰ ਕਰੀ ਜਾਈ ਤੇ ਆਂਦੀ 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 ਉਹ ਸਾਹਮਣੇ ਸਾਈਕਲ ਵਾਲਾ ਦੇਖ ਲਓ ਕਿੰਨੀ ਦੂਰ ਜਗ੍ਹਾ ਹੈ, ਉੱਥੋਂ ਚੱਕ ਕੇ ਉਹ ਦੇਖੋ ਕਿੱਥੇ ਮਾਰਿਆ।
ਗੱਡੀ ਬਾਗੀ।
ਆ ਦਿਖਾਈ ਮੜਿਆ, ਉਹ ਉਹ ਦੇਖੋ ਕਿੱਥੇ ਗੱਡਿਆ। ਇੰਡੀਕੇਟਰ ਲਾਈਟ ਦੇ ਚੱਲ ਰਹੇ ਆ। ਇਹਦਾ ਨੰਬਰ ਹੈਗਾ ਪੀ ਬੀ ਬਾਰਾਂ ਐਸ ਅੱਠ ਅੱਠ ਜ਼ੀਰੋ ਸੱਤ। ਕਿ ਗੱਡੀ ਕਿਹੜੀ ਹੈ ਜੀ ਇਹ?
ਐਸ।
ਗੱਡੀ ਕਿਹੜੀ ਹੈ ਇਹ? ਇਟੋਸ ਹੈ, ਇਟੋਸ। ਬੜਾ ਤੁਸੀਂ ਦੇਖ ਸਕਦੇ ਆ, ਨੂਰਪੁਰ ਬੇਦੀ ਤੇ ਬੁੰਗਾ ਸਾਹਿਬ ਨੂੰ ਜਿਹੜੀ ਰੋਡ ਜਾਂਦੀ, ਉੱਥੇ ਇੱਕ ਭਿਆਨਕ ਐਕਸੀਡੈਂਟ ਹੋਇਆ, ਜਿਹਦੇ 'ਚ ਇੱਕ ਬਾਰਾਂ ਸਾਲ ਦੇ ਲੜਕਾ ਜੋ ਕਿ ਸਾਈਕਲ ਤੇ ਸਾਈਡ ਤੇ ਖੜਾ ਤਾ, ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਇਆ।
ਕੀ ਬਣਾ ਐਸ।
ਉੱਥੇ ਪਿੰਡ ਵਾਸੀ ਸਾਰੇ ਖੜੇ ਆ ਮੌਕੇ ਤੇ, ਇਹਨਾਂ ਨੇ ਵੀ ਦੇਖਿਆ। ਬਹੁਤ ਜ਼ਿਆਦਾ ਸਪੀਡ ਤੀ ਜੀ ਗੱਡੀ।
ਹਾਂਜੀ, ਬਹੁਤ ਜ਼ਿਆਦਾ ਜੀ। ਗੱਡੀ ਦਾ ਟਾਇਰ ਹੀ ਨਹੀਂ ਲੱਗੇ ਵੀ। ਤੁਸੀਂ ਦੇਖੋ ਉੱਥੇ ਪਿੱਛੇ ਤੇ ਨਾ ਨਹੀਂ ਆ ਬੰਨ ਪਰ ਰੁਕਣੀ ਚਾਹੀਦੀ ਸੀ ਗੱਡੀ ਆ ਕੇ। ਇਹ ਗੱਡੀ ਕ੍ਰਾਸ ਉੱਚੀ ਹੋ ਚਲ ਗਈ ਗੱਡੀ ਬਸ।
ਉੜਦੀ ਗਈ ਇਹ, ਉੜਦੀ ਗਈ ਉੱਪਰ ਤੇ ਹੈ।
ਉੱਡਦੀ ਹੋ ਗਈ, ਉੱਡਦੀ ਗੱਡੀ, ਉੱਡਦੀ ਪਿੱਛੋਂ ਹੀ ਉੱਡ ਗਈ ਗੱਡੀ ਉੱਥੋਂ ਹੀ।
ਹਾਂ, ਬੜੀ ਹੋਈ।
ਉਹ ਪਿੱਛੋਂ ਗੱਡੀ ਉੱਡਦੀ ਹੋ ਚਲ ਗਈ ਜੀ। ਬਾ ਮੁੰਡਾ ਤਾਂ ਉੱਥੇ ਖੜਾ ਹੀ ਚੱਕ ਲਿਆ ਉਹਨੂੰ ਅੱਧੇ।
ਤੁਸੀਂ ਇੱਥੇ ਖੜੇ ਤੇ ਮੌਕੇ
ਨਾ, ਅਸੀਂ ਤਾਂ ਬਾਅਦ ਚੋਂ ਆਏ ਵੈਸੇ, ਉਹ ਤਾਂ ਪਤਾ ਲੱਗਣ ਦੇ।
ਉੱਦਾਂ ਇਹ ਮੁੰਡਾ ਪਤਾ ਲੱਗਿਆ ਜੀ ਕਿੱਥੇ ਦਾ ਇਹ ਗੱਡੀ?
ਇਹ ਹੈਗੇ ਜੀ,
ਇਹਨਾਂ ਦਾ ਹੈ, ਇਹਨਾਂ ਦਾ ਹੈ।
ਨਹੀਂ ਨਹੀਂ, ਮੁੰਡਾ ਇਹ ਤਾਂ ਹੈਗਾ ਜੀ ਗੱਡੀ ਵਾਲੇ, ਗੱਡੀ ਵਾਲੇ ਨੰਗਲ ਦੇ ਆ ਜੀ।
ਨਹੀਂ ਨਹੀਂ, ਗੱਡੀ ਵਾਲਾ ਕਿੱਥੇ?
ਇਹ ਨੰਗਲ ਦਾ ਹੈ।
ਉਹ ਨੰਗਲ ਦਾ। ਉਹ ਤਾਂ ਮੁੰਡਾ ਆਪਣਾ ਇੱਥੇ ਦਾ ਹੀ ਹੈ, ਇੱਥੇ ਦਾ ਹੀ।
ਹਾਂ ਜੀ, ਐਮਪੀ ਕੋਠੇ ਦੇ। ਇਹ ਤਾਂ ਸਾਡਾ ਹੀ ਆਪਣਾ ਹੀ ਹੈ ਮੁੰਡਾ ਜੀ।
ਉਹ ਤੁਹਾਡਾ ਤੁਹਾਡਾ ਬੇਟਾ ਹੈ ਜੀ? ਤੁਹਾਡਾ ਬੱਚਾ?
ਆ ਨਹੀਂ, ਮੇਰਾ ਭਤੀਜਾ ਜੀ ਸਮਝ ਲਓ।
ਅੱਛਾ, ਤੁਹਾਡਾ ਭਤੀਜਾ ਹੈ।
ਹਾਂਜੀ ਹਾਂਜੀ
ਹੁਣ ਕਿੱਥੇ ਪੀਜੀਆਈ ਹੈ ਜੀ?
ਹਾਂਜੀ, ਪੀਜੀਆਈ ਲੈ ਗਏ ਉਹਨੂੰ।
ਕਿਆ ਕਹਿੰਦੇ ਉੱਥੇ, ਮਾੜਾ ਮੋਟਾ ਪਤਾ ਲੱਗ?
ਹਜੇ ਤਾਂ ਜਾ ਰਹੇ ਆ, ਹਜੇ ਪਹੁੰਚੇ ਆ। ਹਜੇ ਪਹਿਲਾਂ ਗੁਰਦੇਵ ਦਾ ਸੀਗੇ, ਫਿਰ ਇਹ ਟ੍ਰੀਟਮੈਂਟ ਦਿੱਤੀ ਥੋੜੀ ਮੋਟੀ, ਫਿਰ ਇਹਨੂੰ ਪੀਜੀਆਈ ਭੇਜਤੇ।
ਹੂੰ ਹੂੰ ਹਾਂ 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 ਉਹ ਠੀਕ ਹੈ।
ਰੋਟੀ ਸਾਹਿਬ, ਕਿੱਦਾਂ ਹਾਲ?
ਤੁਸੀਂ ਵੀ ਇੱਥੇ ਦੇ ਦੇਖਿਆ ਤੁਸੀਂ?
ਨਹੀਂ ਵੀਰੇ, ਅਸੀਂ ਤਾਂ ਹੁਣ ਕਿ ਸੁਣ ਕੇ ਆਏ, ਦੇਖ ਕੇ ਆਏ।
ਹਾਂ ਹਾਂ, ਜ਼ਿਆਦਾ ਬੜਾ ਹਾਦਸਾ ਹੋਇਆ, ਤੁਸੀਂ ਦੇਖ ਸਕਦੇ ਆ ਪਬਲਿਕ ਖੜੀ ਆ। ਇੱਧਰ ਦਿਖਾਈ ਇਹਨਾਂ ਨੂੰ ਸਾਰੇ ਵੱਲ ਨੂੰ। ਤੇ ਗੱਡੀ ਆਪਣੀ ਆ ਜਾ ਮਾੜੇ ਮਗਰੇ ਮਗਰੇ ਮਗਰ ਆ ਜਾ। ਤੇ ਗੱਡੀ ਇੱਧਰੋਂ ਇੱਧਰੋਂ ਇਹ ਗੱਡੀ ਆਈ ਹੈ, ਜਦੋਂ ਜਿੱਦਾਂ ਮੈਂ ਕਰੂੰਗਾ ਉੱਦਾਂ ਕਰੀਏ। ਤੇ ਉਹ ਸਾਈਕਲ ਵਾਲਾ ਉਹ ਖੜਾ ਸਾਹਮਣੇ, ਸਾਈਕਲ ਵਾਲਾ ਸਾਹਮਣੇ, ਉੱਥੋਂ ਚੱਕ ਕੇ ਸਾਈਕਲ ਵਾਲਾ ਉਹ ਦੇਖੋ ਕਿੱਥੇ ਪਹੁੰਚਾਤਾ। ਬਾਰਾਂ ਸਾਲ ਦਾ ਬੱਚਾ ਬਹੁਤ ਗੰਭੀਰ ਜ਼ਖਮੀ ਹੋਇਆ ਹੈ ਤੇ ਗੱਡੀ ਜਿਹੜਾ ਡਰਾਈਵਰ ਹੈ ਉਹਨੂੰ ਫਿਲਹਾਲ ਪੁਲਿਸ ਵਾਲੇ ਲੈ ਗਏ ਆ, ਉਹ ਠੀਕ ਵੀ ਹੈਗਾ। ਤੇ ਸਾਹਮਣੇ ਉਹਦਾ ਪਰਿਵਾਰ, ਉਹ ਸਾਹਮਣੇ ਘਰ ਹੈ, ਤੁਸੀਂ ਦੇਖ ਸਕਦੇ ਆ। ਬੜਾ ਜ਼ਬਰਦਸਤ ਐਕਸੀਡੈਂਟ ਹੋਇਆ, ਬਹੁਤ ਸਪੀਡ 'ਚ ਦਾ ਗੱਡੀ ਵਾਲਾ। ਦੱਸਣ ਵਾਲਿਆਂ ਦਾ ਇਹੀ ਦੱਸ ਰਹੇ ਜ਼ਿਆਦਾ ਤੇਜ਼ ਤਾਂ ਹੈ, ਜ਼ਿਆਦਾ ਤੇਜ਼।
ਜ਼ਿਆਦਾ ਤੇਜ਼। ਉਹ ਦੇਖੋ ਬ੍ਰੇਕ ਕਿੱਥੇ ਵੱਜੀ ਹੋਈ ਹੈ।
ਆ ਦਿਖਾਈ ਬ੍ਰੇਕ, ਦੇਖੋ ਕਿੱਥੇ ਬ੍ਰੇਕਾਂ ਲੱਗਦੀਆਂ ਆਈਆਂ। ਬ੍ਰੇਕਾਂ ਬ੍ਰੇਕਾਂ ਦਿਖਾਇਓ ਕਿੱਥੋਂ ਲੱਗਦੀਆਂ ਆਉਂਦੀਆਂ। ਬਾਰਾਂ ਸਾਲ ਦਾ, ਮੈਂ ਕਿਹਾ ਪ੍ਰਮਾਤਮਾ ਠੀਕ ਰੱਖੀ ਭਰਾਵਾ, ਕਿ ਨਹੀਂ ਜੀ? ਮੈਂ ਤਾਂ ਇਹੀ ਕਹੂੰਗਾ, ਹੋਰ ਆਪਾਂ ਕਿਆ ਕਰ ਸਕਦੇ।
ਦੀ ਵੱਡੀ ਖਬਰ ਨੂਰਪੁਰ ਬੇਦੀ ਤੋਂ ਆ ਰਹੀ ਹੈ, ਜਿੱਥੇ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਇਹ ਐਕਸੀਡੈਂਟ।